ਹੈ। ਜਾਂ ਇਹਨੂੰ ਪੁੱਠੀ ਗੱਲ ਵੀ ਉੱਦਾਂ ਵੀ ਕਹਿ ਸਕਦੇ ਹਾਂ, ਅਰਥ ਇੱਕੇ ਰਹੇਗਾ। ਜਿਹੜੀ ਮੁੱਲ ਉਸ ਚੀਜ਼ ਦਾ, ਕਦਰ ਉਸ ਚੀਜ਼ ਦੀ ਪੈਂਦੀ ਹੈ ਜਿਹਦਾ ਮੁੱਲ ਮਹਿੰਗਾ ਹੋਵੇ। ਜਿਹਦਾ ਮੁੱਲ ਮਹਿੰਗਾ ਹੋਏਗਾ, ਉਸੇ ਦੀ ਕਦਰ ਪਏਗੀ। ਤੇ ਜ਼ਿੰਦਗੀ ਵਿੱਚ ਮਹਿੰਗਾ ਬਣਨਾ ਸਿੱਖਣਾ ਚਾਹੀਦਾ। ਤੇ ਜਿੰਨੇ ਮਹਿੰਗੇ ਹੋਵਾਂਗੇ, ਉਨੀ ਸਾਡੀ ਕਦਰ ਪੈਂਦੀ ਹੈ। ਹੁਣ ਇਹ ਵੇਖੋ, ਆਪਣੇ ਘਰਾਂ ਵਿੱਚ ਚੀਜ਼ਾਂ ਹੁੰਦੀਆਂ, ਜਿਹੜੀ ਚੀਜ਼ 5-10 ਦੀ ਆਪਾਂ ਕਦੇ ਗੌਰ ਨਹੀਂ ਕਰਦੇ, ਸਾਂਭ ਕੇ ਰੱਖਦੇ ਆ ਨਾ, ਕਿਉਂਕਿ ਉਹ ਮਹਿੰਗਾ ਹੈ, ਉਹਦੀ ਕਦਰ ਉਨੀ ਜ਼ਿਆਦਾ। ਆਪਾਂ ਸਟੀਲ ਪਿੱਤਲ ਕਿੰਨੀ ਕੁ ਸਾਂਭ ਕੇ ਰੱਖਦੇ ਹਾਂ, ਸੋਨਾ ਸਾਂਭ ਕੇ ਰੱਖਦੇ ਹਾਂ, ਕਿਉਂਕਿ ਉਹਨਾਂ ਦੀ ਕੀਮਤ ਨਹੀਂ। ਜਿਹੜੀ ਚੀਜ਼ ਦਾ ਮੁੱਲ ਨਹੀਂ, ਜਿਹੜੀ ਚੀਜ਼ ਦੀ ਕੀਮਤ ਨਹੀਂ, ਉਹਦੀ ਕਦਰ ਨਹੀਂ। ਕਦਰ ਤੇ ਕੀਮਤ ਦਾ ਬਹੁਤ ਵੱਡਾ ਰਿਸ਼ਤਾ ਹੈ। ਕਦਰ ਹੀ ਉਦੋਂ ਪੈਂਦੀ ਹੈ ਜਦੋਂ ਸਾਡੀ ਕੀਮਤ ਹੋਵੇ। ਜਿਹੜੇ ਇਨਸਾਨ ਦੀ ਕੀਮਤ ਨਾ ਹੋਵੇ, ਉਹਦੀ ਕਦਰ ਨਹੀਂ ਹੁੰਦੀ। ਹੁਣ ਸਰਕਾਰਾਂ ਸਾਡੀ ਕਦਰ ਨਹੀਂ ਕਰਦੀਆਂ। ਕਿਉਂ? ਕਿਉਂਕਿ ਸਾਡੀ ਕੀਮਤ ਨਹੀਂ, ਅਸੀਂ ਤੇ ਬੋਤਲਾਂ ਤੇ ਵਿਕ ਜਾਂਦੇ, ਕੀਮਤ ਨਹੀਂ ਨਾ। ਉਹਨਾਂ ਨੂੰ ਪਤਾ ਵੀ 500 ਦੇ ਕੇ ਵੋਟ ਮਿਲ ਜੂਗੀ, ਇਸੇ ਕਰਕੇ ਉਹ ਲੋਕਾਂ ਦੀ ਕਦਰ ਨਹੀਂ ਕਰਦੀਆਂ। ਭਾਈ, ਜੇ ਆਪਣੀ ਕਦਰ ਵਧਾਉਣੀ ਹੈ ਤਾਂ ਕੀਮਤ ਬਣਾਓ ਆਪਣੀ। ਵੈਸੇ ਇਨਸਾਨ ਦੀ ਕੋਈ ਕੀਮਤ ਨਹੀਂ ਹੈ, ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਪਰ ਮਹਾਰਾਜ ਕਹਿੰਦੇ, ਇਹੋ ਜਿਹਾ ਮਹਿੰਗਾ ਬਣ ਜਾ, ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀਏ, ਅਮੁੱਲ ਭੰਡਾਰ, ਅਮੁੱਲ ਆਵਹਿ, ਅਮੁੱਲ ਲੈ ਜਾਹੇ। ਮਹਾਰਾਜ ਕਹਿੰਦੇ ਅਮੁੱਲ, ਜਿਹਦੀ ਕੀਮਤ ਹੀ ਨਾ ਪਾਈ ਜਾ ਸਕੇ, ਵਪਾਰੀ ਵੀ ਅਮੁੱਲ ਬਣ ਜਾ, ਐਸਾ ਬਣ ਜਾ ਤੈਨੂੰ ਕੋਈ ਖਰੀਦ ਨਾ ਸਕੇ। ਬੇਖਰੀਦ ਜਨ ਬੰਦਾ ਤੇਰਾ, ਮੈਨੂੰ ਕੋਈ ਖਰੀਦ ਨਹੀਂ ਸਕਦਾ। ਐਸੀ ਖੇਡ ਬਣਾ, ਆਪਣੀ ਕਦਰ ਵਧਾਉਣੀ ਜੇ ਕੀਮਤ ਆਪਣੀ ਵਧਾ। ਕੀਮਤ ਕਿਵੇਂ ਵਧਦੀ ਹੈ? ਕੀਮਤ ਵਧਦੀ ਹੈ ਬੰਦੇ ਦੀ ਗੁਣਾਂ ਨਾਲ। ਹੁਣ ਤਾਂ ਆਪਾਂ ਮੱਝਾਂ ਲੈਂਦੇ ਹਾਂ, ਜਿਹੜੀ ਮੱਝ 'ਚ ਜਿੰਨਾ ਦੁੱਧ ਹੁੰਦਾ, ਓਨੀ ਉਹਦੀ ਕੀਮਤ ਲੱਗਦੀ ਹੈ। ਜਿਹੜੀ ਮੱਝ 'ਚ ਗੁਣ ਜਿੰਨੇ ਜ਼ਿਆਦੇ ਹੋਣਗੇ, ਇਹ ਕੁੰਡੀ ਹੈ ਜੀ, ਇਹ ਏਦਾਂ ਹੈ, ਇਹਦੇ ਆਹ ਗੁਣ ਨੇ, ਇਹ 'ਚ ਆਹ ਗੁਣ ਹੈ, ਓਨੀ ਉਹਦੇ ਪੈਸੇ ਵੱਧ ਲੱਗਦੇ ਆ। ਜਿਹਦੇ 'ਚ ਜਿੰਨੇ ਔਗਣ ਹੋਣਗੇ, ਹੁਣ ਆਪਾਂ ਕੋਈ ਸਾਧਨ ਜਾਂ ਕੁਛ ਵੀ ਪਸ਼ੂ ਪੰਛੀ ਕੁਛ ਲੈਂਦੇ ਆ, ਤੇ ਜਿਹਨੇ ਵੇਚਣੀ ਹੁੰਦੀ ਆ ਉਹ ਉਹਦੀ ਗੁਣ ਸੁਣਾਉਂਦਾ, ਤੇ ਜਿਹਨੇ ਖਰੀਦਣਾ ਹੁੰਦਾ ਉਹ ਕੀ ਲੱਭਦਾ? ਕਮੀਆਂ। ਨਹੀਂ ਜੀ, ਇਹ ਗੱਡੀ ਹੈ, ਇਹ ਗੱਡੀ ਦੇ ਵਿੱਚ ਆਹ ਹੈ, ਇਹਦੇ ਟਾਇਰ ਪੈਣ ਵਾਲੇ ਨੇ, ਇਹਦੀ ਅਲਾਈਨਮੈਂਟ ਹੋਣ ਵਾਲੀ ਹੈ, ਇਹਦਾ ਇੱਦਾਂ ਕਮੀਆਂ ਕੱਢਣੀਆਂ ਪੈਂਦੀਆਂ। ਵੀ ਅਗਲਾ ਕਹਿੰਦਾ ਵੀ ਰੇਟ ਘਟਾਉਣ ਦਾ ਮਾਰਾ ਕਮੀਆਂ ਲਾਉਂਦਾ ਹੈ। ਸੋ ਭਾਈ ਜਿੰਨੇ ਗੁਣ ਹੁੰਦੇ ਨੇ ਫਿਰ ਉਨੀ ਕੀਮਤ ਹੁੰਦੀ ਹੈ। ਜ਼ਿੰਦਗੀ ਵਿੱਚ ਗੁਣ ਲੈ ਕੇ ਆਈਏ, ਉਨੇ ਮਹਿੰਗੇ ਹੋ ਜਾਣਗੇ, ਉਨਾ ਹੀ ਸਾਡੀ ਕਦਰ ਕੀਮਤ ਵੱਧ ਜਾਂਦੀ ਹੈ। ਪਰ ਇਹ ਗੱਲ ਦੀ ਉਮੀਦ ਜਿਹੜਾ ਬੰਦਾ ਦੁਨੀਆ ਤੋਂ ਰੱਖਦਾ ਉਹ ਨਹੀਂ, ਜਿਹੜੀ ਇਹ ਗੱਲ ਦੀ ਕੀਮਤ ਦੁਨੀਆ ਤੋਂ ਰੱਖਦਾ। ਹੁਣ ਮੈਂ ਇੱਥੇ ਕਥਾ ਕਰੀ ਜਾਂਦਾ ਗੁਰਬਾਣੀ ਦੀ, ਇਹਦੀ ਕੀ ਕੀਮਤ ਹੈ ਭਲਾ? ਇਹਦੀ ਹੈ ਕੋਈ ਕੀਮਤ? ਨਾ ਇਹਦੀ ਕੋਈ ਕੀਮਤ ਦੇ ਸਕਦਾ ਤੇ ਨਾ ਇਹਦੀ ਕੋਈ ਕੀਮਤ ਲੈ ਸਕਦਾ। ਗੁਰਬਾਣੀ ਦਾ ਕੋਈ ਮੁੱਲ ਹੈ? ਗੁਰਬਾਣੀ ਦਾ ਕੋਈ ਮੁੱਲ ਨਹੀਂ। ਗੁਰਬਾਣੀ ਕੋਈ ਦੇ ਸਕਦਾ ਗੁਰਬਾਣੀ ਦਾ ਮੁੱਲ? ਜੇ ਮੈਂ ਐ ਸੋਚਾਂ ਵੀ ਮੈਂ ਤਾਂ ਤਾਂ ਕਥਾ ਕਰੂੰਗਾ ਜੇ ਮੇਰੀ ਕੋਈ ਕਦਰ ਪਾਊਗਾ, ਜੇ ਮੇਰੀ ਸੋਚ ਇਹ ਹੈ ਫਿਰ ਤੇ ਮੈਂ ਕਦੇ ਕਥਾ ਹੀ ਨਹੀਂ ਕਰਨੀ। ਹੋ ਸਕਦਾ ਕੋਈ ਨਾ ਵੀ ਕਦਰ ਪਾਵੇ। ਕਿਉਂ? ਕਿਉਂਕਿ ਗੁਰਬਾਣੀ ਦਾ ਮੁੱਲ ਨਹੀਂ ਨਾ ਪਤਾ ਕਿਸੇ ਨੂੰ। ਗੁਰਬਾਣੀ ਦੀ ਕਦਰ ਵੀ ਤੇ ਉਹ ਕਰੇਗਾ ਨਾ ਜਿਹਨੂੰ ਕੀਮਤ ਪਤਾ ਹੋਏਗੀ, ਤੇ ਜਿਹਨੂੰ ਪਤਾ ਹੋਏਗੀ ਉਹ ਤੇ ਕਰੇਗਾ ਕਰੇਗਾ। ਤੇ ਜੇ ਮੈਂ ਇਹ ਸ਼ਰਤ ਤੇ ਕਥਾ ਕਰਾਂ ਤੇ ਕਦੇ ਕਥਾ ਹੀ ਨਹੀਂ ਹੋਣੀ। ਸੋ ਇਸ ਕਰਕੇ ਭਾਈ ਇਹਦੀ ਉਮੀਦ ਦੁਨੀਆ ਤੋਂ ਨਹੀਂ ਰੱਖਣੀ ਚਾਹੀਦੀ ਵੀ ਕੋਈ ਕਦਰ ਕਰੇਗਾ। ਮਹਾਰਾਜ ਉਹ ਕਦਰ ਪਾਉਣ ਤਾਂ ਪੈਂਦੀ ਹੈ, ਦੁਨੀਆ ਦੀ ਪਾਈ ਕਦਰ ਨਹੀਂ ਮਿਲਦੀ। ਇਹ ਤੇ ਮਹਾਰਾਜ ਕਦਰ ਕੀਮਤ ਬੰਦੇ ਨੂੰ ਦੇ ਦੇਣ ਤਾਂ ਬੰਦੇ ਦੀ ਕਦਰ ਪੈਂਦੀ ਹੈ, ਨਹੀਂ ਤੇ ਵੱਡੇ ਵੱਡੇ ਕੱਖਾਂ 'ਚ ਰੁਲ ਜਾਂਦੇ ਨੇ, ਵੱਡੇ ਵੱਡੇ ਗਲੀਆਂ 'ਚ ਰੁਲ ਜਾਂਦੇ ਨੇ, ਕੋਈ ਕਦਰ ਨਹੀਂ ਹੁੰਦੀ ਬੰਦਿਆਂ ਦੀ। ਮਹਾਰਾਜ ਜਦੋਂ ਬਾਂਹ ਫੜਦੇ ਨੇ ਫਿਰ ਬੰਦਿਆਂ ਦੀ ਕੱਖ ਗਲੀਆਂ 'ਚ ਰੁਲਦਿਆਂ ਨੂੰ ਤੇ ਉਹਨਾਂ ਦੀ ਜਦੋਂ ਮਹਾਰਾਜ ਬਾਂਹ ਫੜ ਲੈਂਦੇ ਨੇ ਨਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਸਤਿਗੁਰ ਸੰਗ ਕੀਰੇ ਹਮ ਥਾਪੇ। ਫਿਰ ਐਸੀ ਖੇਡ ਬਣਦੀ ਹੈ, ਫਿਰ ਪ੍ਰੇਮ ਬਣਦਾ ਜਦੋਂ ਗੁਰੂ ਸਾਹਿਬ ਕਦਰਾਂ ਪਾਉਂਦੇ। ਸੋ ਭਾਈ ਇਹ ਸਾਰੀ ਖੇਡ ਪ੍ਰੇਮ ਦੀ ਹੈ। ਹੁਣ ਆਓ ਜਿਹੜੇ ਸ਼ਬਦ ਦੀ ਆਪਾਂ ਵਿਆਖਿਆ ਕਰਨੀ ਹੈ। ਪਹਿਲੀ ਪੰਕਤੀ ਚ ਮਹਾਰਾਜ ਕਹਿੰਦੇ, ਚਿੱਤ ਸਿਮਰਨ ਕਰੋ ਨੈਣ ਅਵਿਲੋਕਨੋ, ਸਰਵਣ ਬਾਣੀ ਸੁਜਸ ਪੂਰ ਰਾਖੋ।
ਸਿਮਰਨ ਕਾਹਦੇ ਨਾਲ ਕਰਦੇ ਹੁੰਦੇ ਐ? ਜੀਭ ਨਾਲ। ਪਰ ਮਹਾਰਾਜ ਨੇ ਚਿੱਤ ਲਿਖਿਆ, ਚਿੱਤ ਸਿਮਰਨ ਕਰੋ। ਜੇ ਤੇਰੀ ਚਿੱਤ 'ਚ ਵਾਹਿਗੁਰੂ ਨਹੀਂ ਨਾ, ਫਿਰ ਜੀਭ ਨਾਲ ਜਪੇ ਦਾ ਕਿਆ ਫਾਇਦਾ? ਤੇਰੇ ਮਨ ਵਿੱਚ ਵੀ ਤੇ ਹੋਵੇ। ਪਰ ਇੱਕ ਗੱਲ ਯਾਦ ਰੱਖਿਓ, ਸ਼ੁਰੂ ਜੀਭ ਤੋਂ ਹੀ ਹੁੰਦਾ ਕੰਮ, ਫੇਰ ਹੀ ਰੋਟੀ ਅੰਦਰ ਜਾਂਦੀ ਹੈ, ਪਹਿਲਾਂ ਮੂੰਹ 'ਚ ਆਉਂਦੀ ਹੈ। ਜੇ ਹੁਣ ਕਹੇ ਮੈਂ ਮੂੰਹ 'ਚ ਰੱਖਣੀ ਕੋਈ ਨਹੀਂ ਤੇ ਮੈਂ ਅੰਦਰ ਵੀ ਪਾਉਣੀ ਹੈ, ਏਦਾਂ ਗੱਲ ਨਹੀਂ ਬਣਨੀ। ਜਪਣਾ ਜੀਭ ਤੋਂ ਹੀ ਪੈਂਦਾ, ਫੇਰ ਅੰਦਰ ਜਾਂਦਾ, ਫੇਰ ਮਨ ਵਿੱਚ ਸੁਰਤ 'ਚ ਜਾਂਦਾ, ਫੇਰ ਆਪੀ ਖੇਡ ਬਣ ਜਾਂਦੀ ਹੈ। ਚਿੱਤ ਸਿਮਰਨ ਕਰੋ, ਚਿੱਤ ਕਰਕੇ ਮੈਂ ਤੈਨੂੰ ਸਿਮਰਿਆ ਕਰਾਂ। ਨੈਣ ਅਵਲੋਕਨੋ, ਤੇ ਮੈਂ ਇਹਨਾਂ ਨੈਣਾਂ ਨਾਲ, ਅੱਖਾਂ ਨਾਲ ਤੈਨੂੰ ਵੇਖਦਾ ਰਵਾਂ। ਸਰਵਣ ਬਾਣੀ ਸੁਜ ਸਪੂਰ ਰਾਖੋ। ਮਹਾਰਾਜ ਜੀ, ਮੈਂ ਇੱਕ ਕੰਨਾਂ ਨਾਲ ਤੇਰੀ ਬਾਣੀ ਸੁਣਿਆ ਕਰਾਂ ਤੇ ਸੁਣ ਕੇ ਤੈਨੂੰ ਅੰਦਰ ਪਰੋ ਕੇ ਰੱਖ ਲਵਾਂ, ਮੈਂ ਤੈਨੂੰ ਦਿਲ 'ਚ ਲੁਕੋ ਕੇ ਰੱਖ ਲਵਾਂ, ਕਿਤੇ ਮੈਂ ਤੈਨੂੰ ਗਵਾ ਨਾ ਲਵਾਂ। ਇੰਨਾ ਪ੍ਰੇਮ ਮਹਾਰਾਜ ਕਰਦੇ ਨੇ ਆਪਣੇ ਵਾਹਿਗੁਰੂ ਨਾਲ। ਮਹਾਰਾਜ ਤੈਨੂੰ ਕਿਤੇ ਮੈਂ ਹਿਰਦੇ ਦੇ ਵਿੱਚ ਲੁਕੋ ਕੇ ਰੱਖ ਲਵਾਂ, ਸੁਚ ਸਪੂਰ ਰਾਖੋ। ਮਨ ਸੋ ਮਧੂਕਰ ਕਰੋ ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੈਂ ਮਨ ਨੂੰ ਮਧੂਕਰ ਭੌਰਾ ਬਣਾ ਲਵਾਂ, ਮੈਂ ਤੇਰਾ ਭੌਰਾ ਹੋ ਜਾਂ ਤੇ ਤੂੰ ਹੋਵੇਂ ਫੁੱਲ, ਤੇ ਮੈਂ ਤੇਰੇ ਵਿੱਚੋਂ ਰਸ ਲੈਂਦਾ ਰਵਾਂ, ਰਸ ਲੈਂਦਾ ਰਵਾਂ। ਮੈਂ ਤੇਰੇ ਦਰ ਦਾ ਭੌਰਾ ਬਣ ਜਾ ਮਹਾਰਾਜ। ਮਨ ਸੋ ਮਧੂਕਰ ਕਰੋ, ਮਨ ਨੂੰ ਮੈਂ ਭੌਰਾ ਬਣਾ ਲਵਾਂ ਤੇ ਤੇਰੇ ਦਰ ਦਾ ਗੋਲਾ ਬਣ ਕੇ ਰਵਾਂ। ਚਰਨ ਹਿਰਦੇ ਧਰੋ, ਤੇਰੇ ਚਰਨ ਆਪਣੇ ਹਿਰਦੇ ਵਿੱਚ ਵਸਾ ਲਵਾਂ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਸ ਪਤਾ ਕਿਵੇਂ ਲੈਣਾ? ਬਣ ਕੇ ਭੌਰਾ ਰਸ ਲਵਾਂ ਤੇਰੇ ਨਾਮ ਦਾ, ਤੇਰੇ ਨਾਮ ਨੂੰ ਰਾਮ ਨਾਮ ਭਾਖੋਂ, ਮੈਂ ਰਾਮ ਨਾਮ ਦਾ ਜਸ ਗਾਵਾਂ, ਤੇਰੇ ਨਾਮ ਦਾ ਜਸ ਗਾਵਾਂ। ਐਸੀ ਕਿਰਪਾ ਹੋ ਜੇ, ਖੇਡ ਬਣ ਜੇ ਮੇਰੇ ਮਾਲਕਾ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਬਾ ਮੈਨੂੰ ਇਹ ਡਰ ਰਹਿੰਦਾ ਹੈ ਮੇਰਾ ਪਿਆਰ ਤੇਰੇ ਨਾਲੋਂ ਕਿਤੇ ਘਟ ਨਾ ਜਾਵੇ। ਮੈਨੂੰ ਸਭ ਤੋਂ ਵੱਡਾ ਡਰ, ਮਾਲਕਾ ਕਿਤੇ ਪ੍ਰੇਮ ਨਾ ਘਟ ਜਾਏ। ਪ੍ਰੇਮ ਇਹ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ। ਆ 3-4 ਦਿਨ ਹੁਣ ਤੇ ਆਪਾਂ ਪੂਰਾ ਅਸੀਂ ਪੂਰਾ ਮਹਾਰਾਜ ਨੂੰ ਧਿਆਉਂਦੇ ਆ ਜੀ, ਪੂਰਾ ਬਸ ਐ ਪਤਾ ਲਾ ਦਾਂਗੇ। ਉਹ ਤੋਂ ਬਾਅਦ ਸਾਰਾ ਸਾਲ ਯਾਦ ਵੀ ਨਹੀਂ ਆਉਂਦੀ ਬਾਬੇ ਦੀ।
ਇਹ ਘਟੇ ਨਾ ਪ੍ਰੇਮ, ਇੰਨਾ ਹੀ ਰਹੇ, ਤਾਜ਼ਾ ਰਹੇ, ਇਹ ਬਾਸੀ ਨਾ ਹੋਵੇ, ਇਹ ਘਟੇ ਨਾ। ਖਿਆਲ ਰੱਖਣਾ ਚਾਹੀਦਾ। ਮੇਰੀ ਪ੍ਰੀਤ ਗੋਬਿੰਦ ਸਿਉ ਜਿਣ ਘਟੈ, ਮੇਰਾ ਪਿਆਰ ਤੇਰੇ ਨਾਲੋਂ ਮਹਾਰਾਜ ਘਟੇ ਨਾ, ਸਦਾ ਨਵਾਂ ਰਹੇ। ਐਸਾ ਖੇਡ ਬਣਾ ਮੇਰਿਆ ਮਾਲਕਾ। ਵੇਖੋ ਕਿੰਨਾ ਡਰ ਹੈ ਖੋਣ ਦਾ, ਪਿਆਰ ਨਾ ਘਟ ਜਾਏ। ਮੈਂ ਮੋਲ ਲਈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਇਹ ਪਿਆਰ ਦਾ ਇਸ ਕਰਕੇ ਡਰ ਹੈ, ਇਹ ਘਟਣ ਦਾ ਡਰ ਤਾਂ ਹੈ ਕਿਉਂਕਿ ਇਹ ਪਿਆਰ ਮੈਨੂੰ ਸਸਤਾ ਨਹੀਂ ਮਿਲਿਆ, ਮੈਨੂੰ ਇਹ ਪ੍ਰੇਮ ਸਸਤਾ ਨਹੀਂ ਮਿਲਿਆ, ਇਹ ਪ੍ਰੇਮ ਬੜੇ ਮਹਿੰਗੇ ਮੁੱਲ ਦਾ ਹੈ ਤੇ ਮੈਂ ਐਵੇਂ ਗਵਾਣਾ ਨਹੀਂ ਚਾਹੁੰਦਾ, ਮੈਂ ਇਹ ਪ੍ਰੀਤ ਗਵਾਉਣਾ ਨਹੀਂ ਚਾਹੁੰਦਾ। ਮੇਰਾ ਪ੍ਰੇਮ ਬਣਿਆ ਰਹੇ, ਮੇਰੀ ਪ੍ਰੀਤ ਤੇ ਪ੍ਰਤੀਤ 'ਚ ਫਰਕ ਨਾ ਆਵੇ, ਮੈਂ ਹਮੇਸ਼ਾ ਹੀ ਪ੍ਰੀਤ ਨੂੰ ਪ੍ਰਤੀਤ ਕਰਦਾ ਰਵਾਂ। ਸਾਡੀ ਪ੍ਰੀਤ ਪ੍ਰਤੀਤ ਬਣਾ।